ਆਵੋ ਨੀ ਸਈਆਂ ਰਲ ਦਿਓ ਨੀ ਵਧਾਈ, ਆਵੋ ਨੀ ਸਈਆਂ ਰਲ ਦਿਓ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਜੱਜ ਸਾਹਿਬ ਨੂੰ ਮਿਲਿਆ, ਗੁਰੂ ਜੀ ਨੂੰ, ਤੇ ਉਹਨਾਂ ਦਾ ਆਸ਼ੀਰਵਾਦ ਮਿਲਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਫਨਕਾਰ ਬਣਾਏ ਇੰਡਸਟਰੀ 'ਚ। ਤੇ ਜਦੋਂ ਮੈਂ ਗੁਰੂ ਜੀ ਨੂੰ ਮਿਲਿਆ ਤੇ ਉਹਨਾਂ ਨੇ ਬੜੇ ਆਸ਼ੀਰਵਾਦ ਵੀ ਦਿੱਤੇ, ਔਰ ਮੈਂ ਜਦੋਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਦਾਂ ਦਾ ਫਿਲਮ 'ਚ ਰੋਲ ਕੀਤਾ ਤੇ ਬੜੇ ਖੁਸ਼ ਹੋਏ। ਸੈੱਟ ਤੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਕਮਾਲ ਦਾ ਐਕਸਪੀਰੀਅੰਸ ਰਿਹਾ ਸਾਡਾ, ਕਿਉਂਕਿ ਦਿਲਜੀਤ ਭਾਜੀ ਵਰਗਾ ਮੈਂ ਬੰਦਾ ਨਹੀਂ ਦੇਖਿਆ ਹੁਣ ਤੱਕ ਇੰਡਸਟਰੀ 'ਚ, ਕਿਉਂਕਿ ਭਾਈ ਦਾ ਨੇਚਰ ਬਹੁਤ ਕਮਾਲ ਦਾ ਨੇਚਰ ਹੈ, ਈਵਨ ਪ੍ਰਨੀਤੀ ਜੀ ਦਾ ਵੀ।
ਸ਼ੁਕਰਾਨਾ ਕਰਦੇ ਹੋ ਰੱਬ ਦਾ ਕਿ ਮੈਂ ਇੰਨੀ ਮਿਹਨਤ ਜਿਹੜੀ ਕੀਤੀ ਆ, ਉਹਦਾ ਫਲ ਮੈਨੂੰ ਇਹ ਮਿਲਿਆ ਕਿ ਵੀਡੀਓ ਵਾਇਰਲ ਹੋਈ ਤੇ ਉਹ ਮਹਾਨ ਡਾਇਰੈਕਟਰ ਇਮਤਿਆਜ਼ ਨੂੰ ਮੰਨਿਆ ਜਾਂਦਾ, ਬਹੁਤ ਵੱਡਾ ਡਾਇਰੈਕਟਰ ਮੰਨਿਆ ਜਾਂਦਾ ਉਹਨਾਂ ਨੂੰ, ਤੇ ਉਹਨਾਂ ਤੱਕ ਪਹੁੰਚੀ, ਤੇ ਇਹ ਸਭ ਉਸ ਰੱਬ ਦਾ ਸ਼ੁਕਰਾਨਾ ਹੈ, ਮਿਹਨਤ ਜਿਹੜਾ ਮੁੱਲ ਪੈ ਗਿਆ। ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਤੇ bollywood tadka punjabi ਤੁਸੀਂ ਦੇਖ ਰਹੇ ਹੋ। ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ ਔਰ ਅੱਜ ਤੁਹਾਡੀ ਮੁਲਾਕਾਤ ਇੱਕ ਸੂਫੀ ਗਾਇਕ ਨਾਲ ਕਰਵਾਉਣ ਜਾ ਰਹੇ ਹਾਂ, ਇੱਕ ਅਦਾਕਾਰ ਦੇ ਨਾਲ ਵੀ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਬਹੁਤ ਸਾਰੇ ਗੀਤ ਜਿਹੜੇ ਆ ਸੂਫੀ ਗਾਏ ਹੈ ਜਾਂ ਫਿਰ ਉਹ ਸੂਫੀ ਗੀਤਾਂ ਨੂੰ ਬਹੁਤ ਪਸੰਦ ਕਰਦੇ ਆ। ਹਾਲ ਹੀ ਦੇ ਵਿੱਚ ਫਿਲਮ ਚਮਕੀਲਾ ਦੇ ਵਿੱਚ ਉਹਨਾਂ ਨੇ ਦੇਬੂ ਦਾ ਕਰੈਕਟਰ ਜਿਹੜਾ ਹੈ ਉਹ ਪਲੇ ਕੀਤਾ ਸੀਗਾ। ਸੋ ਮੇਰੇ ਨਾਲ ਇੱਥੇ ਦੀਪ ਜੀ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਜਗਬਾਣੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੇਬੂ ਦਾ ਕਰੈਕਟਰ ਪਲੇ ਕੀਤਾ ਹੈ ਕਿ ਲਾਲ?
ਦੇਬੂ ਦਾ ਕਰੈਕਟਰ ਮੈਂ ਕੀਤਾ ਜੀ, ਲਾਲ ਚੰਦ ਦਾ ਛੋਟੇ ਬ੍ਰਦਰ ਨੇ ਜੀ।
ਸੀਗਾ। ਸੋ ਪਹਿਲੇ ਤਾਂ ਇਹ ਤੁਹਾਡੇ ਸਫ਼ਰ ਬਾਰੇ ਗੱਲ ਕਰਨਾ ਚਾਹੂੰਗੀ, ਕਿਉਂਕਿ 15 ਸਾਲ ਤੁਹਾਡੇ ਸਫ਼ਰ ਨੂੰ ਹੋ ਗਏ ਇੰਡਸਟਰੀ ਦੇ ਵਿੱਚ, ਕਿ ਉਸ ਤੋਂ ਪਹਿਲਾਂ ਵੀ ਤੁਸੀਂ ਮਿਊਜ਼ਿਕ ਦੇ ਨਾਲ ਤਾਂ ਜੁੜੇ ਹੀ ਸੀਗੇ?
ਹਾਂਜੀ, ਉਹ ਫੈਮਿਲੀ ਦੇ ਵਿੱਚ ਸ਼ੁਰੂ ਤੋਂ ਮਾਹੌਲ ਇੱਦਾਂ ਦਾ ਰਿਹਾ, ਕਿਉਂਕਿ ਦਾਦਾ ਜੀ ਗਾਉਂਦੇ ਸੀ, ਫਾਦਰ ਸਾਹਿਬ, ਬ੍ਰਦਰ ਸਾਰੇ, ਤੇ ਉਹ ਮਾਹੌਲ ਤਾਂ ਸ਼ੁਰੂ ਤੋਂ ਰਿਹਾ, ਬਟ ਪ੍ਰੋਫੈਸ਼ਨਲੀ ਜੇ ਆਪਾਂ ਗੱਲ ਕਰੀਏ ਤਾਂ 15 ਸਾਲ ਤੋਂ ਮੈਂ ਜੀ।
ਪਹਿਲਾ ਗੀਤ ਤੁਹਾਡਾ ਮੁਰਸ਼ਦ ਵਗੈਰਾ ਤੁਹਾਡੇ ਗੀਤ ਆਏ ਹੋਏ ਨੇ, ਹੈ ਨਾ? ਸੋ ਪਹਿਲਾ ਗੀਤ ਮੁਰਸ਼ਦ ਸੀਗਾ, ਫਿਰ ਆਦਮੀ ਸੀਗਾ?
ਜੀ, ਪਹਿਲਾ ਮੇਰਾ ਫਸਟ ਜਿਹੜਾ Song ਆਇਆ ਸੀ ਉਹ ਮਿਹਰਬਾਨੀ ਸੀਗਾ। ਹਾਂਜੀ, ਉਸ ਤੋਂ ਬਾਅਦ ਆਦਮੀ, ਮੁਰਸ਼ਦ, ਤੇਰਾ ਸ਼ੁਕਰੀਆ, ਕਾਫੀ ਗਾਣੇ ਫਿਰ ਮੈਂ ਕੀਤੇ ਜੀ।
ਸੋ ਮੈਂ ਚਾਹੂੰਗੀ ਇਸ ਤੋਂ ਪਹਿਲਾਂ ਆਪਾਂ ਤੁਹਾਡੇ ਫਿਲਮ ਦੇ ਸਫ਼ਰ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਕੁਝ ਸੂਫੀ ਇੱਕ ਗੀਤ ਹੋ ਜਾਵੇ ਪਲੀਜ਼।
ਬਾਬਾ ਬੁੱਲੇ ਸ਼ਾਹ ਜੀ ਦਾ ਇੱਕ ਕਲਾਮ ਹੈਗਾ, ਮੈਂ ਤੁਹਾਡੇ ਨਜ਼ਰ ਕਰਦਾ।
ਆਵੋ ਨੀ ਸਈਆਂ ਰਲ ਦਿਓ ਨੀ ਵਧਾਈ, ਆਵੋ ਨੀ ਸਈਆਂ ਰਲ ਦਿਓ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਬਹੁਤ ਬਹੁਤ ਸੋਹਣੀ ਤੁਹਾਡੀ ਆਵਾਜ਼ ਹੈ। ਸੋ ਇਹ 15 ਸਾਲ ਪਹਿਲਾਂ ਤੁਹਾਡੇ ਸਿੰਗਿੰਗ ਦਾ ਜਿਹੜਾ ਗਾਇਕੀ ਦਾ ਸਫ਼ਰ ਸ਼ੁਰੂ ਹੋਇਆ, ਉਸ ਤੋਂ ਬਾਅਦ ਹੁਣ 15 ਸਾਲ ਬਾਅਦ ਕਹਿ ਲਈਏ ਕਿ ਤੁਹਾਨੂੰ ਫਿਲਮ ਦੇ ਵਿੱਚ ਜਿਹੜਾ ਰੋਲ ਮਿਲਿਆ। ਸੋ ਇਮਤਿਆਜ਼ ਉਹਨਾਂ ਤੱਕ ਪਹੁੰਚ ਕਿਵੇਂ ਹੋਈ?
ਇਮਤਿਆਜ਼ ਸਰ ਦੇ ਨਾਲ ਪਹੁੰਚ ਇੱਦਾਂ ਹੋਈ ਕਿ ਇੱਕ ਸਾਡੀ ਇੰਸਟਾਗ੍ਰਾਮ ਤੇ ਇੱਕ ਰੀਲ ਬਹੁਤ ਵਾਇਰਲ ਹੋਈ ਤੇ ਉਸ, ਹਾਂਜੀ, ਮੇਰੇ ਤੇ ਮੇਰੇ ਬ੍ਰਦਰ ਦੀ, ਆਪਾਂ ਦੋਨੋਂ ਗਾ ਵਜਾ ਰਹੇ ਹਾਂ, ਤੇ ਉਸ ਦੌਰਾਨ ਉਹ ਰੀਲ ਬਹੁਤ ਵਾਇਰਲ ਹੋਈ ਤੇ ਇਮਤਿਆਜ਼ ਸਰ ਉਸ ਦੌਰਾਨ ਚੰਡੀਗੜ੍ਹ ਆਏ ਸੀ ਔਰ ਫਿਲਮ ਦੀ ਸਟਾਰ ਕਾਸਟ ਸਰਚ ਕਰ ਰਹੇ ਸੀਗੇ। ਤੇ ਇਮਤਿਆਜ਼ ਸਰ ਦੇ ਅਸਿਸਟੈਂਟ ਦੀ ਸਾਨੂੰ ਕਾਲ ਆਂਦੀ ਹੈ ਕਿ ਬਈ ਇੱਦਾਂ ਇੱਦਾਂ ਇਮਤਿਆਜ਼ ਸਰ ਤੁਹਾਨੂੰ ਮਿਲਣਾ ਚਾਹੁੰਦੇ ਆ। ਤੇ ਦੋਨੋਂ ਭਰਾ ਆਪਾਂ ਇਮਤਿਆਜ਼ ਸਰ ਦੇ ਕੋਲ ਪਹੁੰਚੇ ਔਰ ਵੈਰੀ ਹੰਬਲ ਪਰਸਨ ਨੇ ਉਹ, ਕਮਾਲ ਦੇ ਇਨਸਾਨ ਨੇ ਬਹੁਤ। ਤੇ ਇਮਤਿਆਜ਼ ਸਰ ਨੇ ਸਾਨੂੰ ਕਿਹਾ ਜੀ ਦੇਬੂ ਤੇ ਲਾਲ ਦਾ ਕਰੈਕਟਰ ਹੈ, ਉਹ ਤੁਸੀਂ ਪਲੇ ਕਰਨਾ ਫਿਲਮ 'ਚ। ਤੇ ਸਾਡੇ ਵਾਸਤੇ ਤਾਂ ਬਹੁਤ ਵੱਡਾ ਸੁਪਨਾ ਸੀਗਾ ਜਿਹੜਾ ਸਾਡਾ ਸਾਕਾਰ ਹੋਇਆ ਜੀ।
ਕਦੇ ਉਸ ਤੋਂ ਪਹਿਲਾਂ ਸੋਚਿਆ ਸੀ ਕਿ ਫਿਲਮਾਂ ਦੇ ਵਿੱਚ ਟਰਾਈ ਕਰੀਏ?
ਉਸ ਤੋਂ ਪਹਿਲਾਂ ਤਾਂ ਨਹੀਂ, ਕਦੇ ਇੱਦਾਂ ਸੀਗਾ ਨਹੀਂ। ਸਾਨੂੰ ਇਹ ਸੀਗਾ ਕਿ ਲਾਈਵ ਪ੍ਰੋਗਰਾਮ ਹੀ ਕਰਦੇ ਸੀ, ਕਦੇ ਸਬੱਬ ਹੀ ਨਹੀਂ ਬਣਿਆ ਇੱਦਾਂ ਦਾ ਜੀ।
ਤੁਸੀਂ ਚਰਨਜੀਤ ਅਹੂਜਾ ਸਾਹਿਬ ਨੂੰ ਮਿਲੇ, ਜੋ ਕਿ ਬੋਹੜ, ਬਾਬਾ ਬੋਹੜ ਕਹਿ ਲਈਏ ਸਾਡੇ, ਹੈ ਨਾ, ਮਿਊਜ਼ਿਕ ਇੰਡਸਟਰੀ ਦਾ, ਕਿਉਂਕਿ ਉਹਨਾਂ ਨੇ ਚਮਕੀਲਾ ਵਰਗੇ ਆਰਟਿਸਟਾਂ ਨੂੰ ਆਪ ਗਵਾਇਆ ਹੈ, ਉਹਨਾਂ ਨੇ ਉਸ ਤੋਂ ਪੁਰਾਣੇ ਆਰਟਿਸਟਾਂ ਨੂੰ ਵੀ ਗਵਾਇਆ ਹੋਇਆ। ਸੋ ਉਹਨਾਂ ਨਾਲ ਮੁਲਾਕਾਤ ਹੋਈ, ਉਹ ਮੁਲਾਕਾਤ ਕਿਵੇਂ ਦੀ?
ਉਹ ਮੁਲਾਕਾਤ ਬਹੁਤ ਮੇਰੇ ਵਾਸਤੇ ਗੋਲਡਨ ਮੂਮੈਂਟ ਸੀਗਾ, ਕਿਉਂਕਿ ਜਦੋਂ ਮੈਂ ਅਹੂਜਾ ਸਾਹਿਬ ਨੂੰ ਮਿਲਿਆ, ਗੁਰੂ ਜੀ ਨੂੰ, ਤੇ ਉਹਨਾਂ ਦਾ ਆਸ਼ੀਰਵਾਦ ਮਿਲਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਫਨਕਾਰ ਬਣਾਏ ਇੰਡਸਟਰੀ 'ਚ। ਤੇ ਜਦੋਂ ਮੈਂ ਗੁਰੂ ਜੀ ਨੂੰ ਮਿਲਿਆ ਤੇ ਉਹਨਾਂ ਨੇ ਬੜੇ ਆਸ਼ੀਰਵਾਦ ਵੀ ਦਿੱਤੇ, ਔਰ ਮੈਂ ਜਦੋਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਦਾਂ ਦਾ ਫਿਲਮ 'ਚ ਰੋਲ ਕੀਤਾ ਤੇ ਬੜੇ ਖੁਸ਼ ਹੋਏ ਤੇ ਬਹੁਤ ਆਸ਼ੀਰਵਾਦ ਮੈਨੂੰ ਦਿੱਤੇ। ਔਰ ਅੱਗੇ ਮੇਰੀ ਗੁਰੂ ਜੀ ਦੇ ਨਾਲ ਜਿਹੜੀ ਗੱਲ ਹੋਈ ਹੈ, ਇਹੀ ਹੋਈ ਕਿ ਉਹਨਾਂ ਦੇ ਨਾਲ ਵੀ ਮੈਂ ਬਹੁਤ ਜਲਦੀ ਕੁਛ ਇੱਦਾਂ ਦਾ ਕੋਈ ਨਵਾਂ ਗਾਣਾ ਕਰਾਂਗਾ ਜੀ।
ਕੀ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਚਮਕੀਲਾ ਫਿਲਮ ਦੇ ਵਿੱਚ ਮੈਂ ਕੰਮ ਕਰ ਰਿਹਾ, ਉਹਨਾਂ ਨੇ ਚਮਕੀਲਾ ਜੀ ਬਾਰੇ ਕੋਈ ਗੱਲਬਾਤ ਕੀਤੀ, ਉਹਨਾਂ ਬਾਰੇ ਕੋਈ ਦੱਸੀ ਗੱਲ?
ਜੀ ਬਿਲਕੁਲ, ਅਹੂਜਾ ਸਾਹਿਬ ਦੇ ਮੂੰਹੋਂ, ਕਿਉਂਕਿ ਅਹੂਜਾ ਸਾਹਿਬ ਆਪਣੇ ਆਪ 'ਚ ਬਹੁਤ ਵੱਡੀ ਯੂਨੀਵਰਸਿਟੀ ਨੇ ਔਰ ਬਹੁਤ ਵੱਡੇ ਕੰਪੋਜ਼ਰ ਨੇ, ਮਗਰ ਅਹੂਜਾ ਸਾਹਿਬ ਨੇ ਵੀ ਮੈਨੂੰ ਇੱਕ ਗੱਲ ਉਸ ਦਿਨ ਕਹੀ ਕਿ ਕਹਿੰਦੇ ਚਮਕੀਲਾ ਕੰਪੋਜ਼ਰ ਬੜਾ ਕਮਾਲ ਦਾ ਸੀਗਾ, ਤੇ ਉਹ ਬਹੁਤ ਵੱਡੀ ਗੱਲ ਸੀ ਜੀ।
ਤੁਸੀਂ ਆਪ ਵੀ ਕੰਪੋਜ਼ ਕਰਦੇ ਹੋ ਗੀਤ?
ਜੀ, ਕੋਸ਼ਿਸ਼, ਗੁਰੂਆਂ ਦਾ ਆਸ਼ੀਰਵਾਦ ਹੈ ਕਿ ਕੋਸ਼ਿਸ਼ ਕਰਦੇ ਹਾਂ।
ਤੁਸੀਂ ਸੂਫੀ ਤੁਹਾਨੂੰ ਜ਼ਿਆਦਾ ਜਿਹੜੇ ਹੈ ਗੀਤ ਤੁਹਾਨੂੰ ਪਸੰਦ ਹੈਗੇ ਆ, ਤੁਹਾਡਾ ਰੁਝਾਨ ਸੂਫੀ ਗਾਇਕੀ ਵੱਲ ਕਿਵੇਂ ਹੋਇਆ ਸੀ? ਕਿਹਨਾਂ ਨੂੰ ਜ਼ਿਆਦਾ ਵੇਖਦੇ ਹੁੰਦੇ ਸੀ?
ਮੈਂ ਬਚਪਨ ਤੋਂ ਹੀ ਉਸਤਾਦ ਨੁਸਰਤ ਅਲੀ ਖਾਨ ਸਾਹਿਬ ਨੂੰ ਸੁਣਦਾ ਆ ਰਿਹਾ ਤੇ ਔਰ ਉਹ ਸੂਫੀਆਨਾ ਗਾਇਕੀ ਦੇ ਨਾਲ ਤਾਂ ਉਹ ਬਹੁਤ ਜੁੜੇ ਹੋਏ ਸੀਗੇ, ਇਸ ਕਰਕੇ ਮੇਰਾ ਵੀ ਰੁਝਾਨ ਉਸ ਪਾਸੇ ਜ਼ਿਆਦਾ ਹੋ ਗਿਆ।
ਸੋ ਹੁਣ ਫਿਲਮ ਤੋਂ ਬਾਅਦ, ਉਸ ਫਿਲਮ ਤੋਂ ਬਾਅਦ, ਚਮਕੀਲੇ ਤੋਂ ਬਾਅਦ ਕੋਈ ਹੋਰ ਅਪਰੋਚਸ ਹੈਗੀਆਂ ਤੁਹਾਨੂੰ ਜਾਂ ਤੁਸੀਂ ਟਰਾਈ ਕਰ ਰਹੇ ਹੋ ਅਗਲੀ ਫਿਲਮਾਂ ਦੇ ਵਿੱਚ ਆਉਣ ਲਈ?
ਹਾਂਜੀ, ਬਸ ਮਾਲਕ ਦੀ ਮਿਹਰ ਰਹੇ ਤਾਂ ਅਗਲੀ ਫਿਲਮ, ਜਿੱਦਾਂ ਇਮਤਿਆਜ਼ ਸਰ ਦੀ ਨੈਕਸਟ ਮੂਵੀ ਜਿਹੜੀ ਜਬ ਵੀ ਮੈਟ 2 ਦਾ ਸੀਕੁਅਲ ਬਣ ਰਿਹਾ ਤੇ ਉਹਦੀ ਵੀ ਅਜੇ ਗੱਲਬਾਤ ਚੱਲ ਰਹੀ ਹੈ। ਬਾਕੀ ਅਬ ਸਾਡੀ ਤਾਂ ਇਹੀ ਹੈ ਕਿ ਰਹਿਮਤ ਤੇਰੀ ਤੇ ਮਿਹਨਤ ਮੇਰੀ ਜੀ।
ਸੋ ਤੁਸੀਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਜ਼ਿਕਰ ਕੀਤਾ, ਤੁਸੀਂ ਕਿਹਾ ਕਿ ਮੈਂ ਬਹੁਤ ਵੱਡਾ ਉਹਨਾਂ ਦੇ ਹੈ ਨਾ ਮੁਰੀਦ ਹੋ ਤੁਸੀਂ ਉਹਨਾਂ ਦੇ। ਉਹਨਾਂ ਦੇ ਕੋਈ ਗੀਤ ਦੇ ਦੋ ਬੋਲ ਹੋ ਜਾਣ।
ਬਿਲਕੁਲ ਜੀ। तुम्हें दिल लगी भूल जानी पड़ेगी, मोहब्बत की राहों में आकर तो देखो, तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे, कभी दिल किसी से लगा कर तो देखो।
ਸ਼ੁਕਰਾਨਾ ਕਰਦੇ ਹੋ ਰੱਬ ਦਾ ਕਿ ਮੈਂ ਇੰਨੀ ਮਿਹਨਤ ਜਿਹੜੀ ਕੀਤੀ ਆ, ਉਹਦਾ ਫਲ ਮੈਨੂੰ ਇਹ ਮਿਲਿਆ ਕਿ ਵੀਡੀਓ ਵਾਇਰਲ ਹੋਈ ਤੇ ਉਹ ਬਾਲੀਵੁੱਡ ਤੱਕ, ਜਿਹੜੇ ਬਹੁਤ ਮਹਾਨ ਡਾਇਰੈਕਟਰ ਇਮਤਿਆਜ਼ ਨੂੰ ਮੰਨਿਆ ਜਾਂਦਾ, ਬਹੁਤ ਵੱਡਾ ਡਾਇਰੈਕਟਰ ਮੰਨਿਆ ਜਾਂਦਾ ਉਹਨਾਂ ਨੂੰ, ਤੇ ਉਹਨਾਂ ਤੱਕ ਪਹੁੰਚੀ, ਤੇ ਇਹ ਸਭ ਉਸ ਰੱਬ ਦਾ ਸ਼ੁਕਰਾਨਾ ਹੈ, ਮਿਹਨਤ ਜਿਹੜਾ ਮੁੱਲ ਪੈ ਗਿਆ।
ਵਾਕਈ ਜੀ, ਬਿਲਕੁਲ। ਉਹ ਕਹਿੰਦੇ ਨੇ ਕਿ ਜਿਸ ਨੂੰ ਇਸ ਦਾ ਹੋਏ ਸਹਾਰਾ, ਕੰਮ ਨਹੀਂ ਉਸ ਦਾ ਅੜ ਸਕਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਿਹਰ ਕਰੇ ਜੇ ਆਪ ਸੁਆਮੀ, ਰੰਕ ਬਹਾਲੇ ਗੱਦੀ ਤੇ, ਹੈ ਨਾ? ਤੇ ਸਾਡੇ ਦੋਨਾਂ ਭਰਾਵਾਂ ਨਾਲ ਇਹੀ ਕੰਮ ਹੋਇਆ ਹੈ ਕਿ ਇੰਨੇ ਟਾਈਮ ਦੇ ਆਪਾਂ ਲੱਗੇ ਹੋਏ ਸੀ ਇਸ ਲਾਈਨ ਫੀਲਡ ਦੇ ਵਿੱਚ ਕੰਮ ਕਰ ਰਹੇ ਸੀ ਔਰ ਇੱਕ ਵੱਡਾ ਬ੍ਰੇਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਸਾਡੀ ਲਾਈਫ ਦਾ, ਬਾਲੀਵੁੱਡ ਦੇ ਵਿੱਚ ਪਹਿਲੀ ਵਾਰ ਦਿਲਜੀਤ ਭਾਈ ਨਾਲ, ਪ੍ਰਨੀਤੀ ਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਖੁਸ਼ੀ ਦਾ ਸਾਡਾ ਵੀ ਤੇ ਸਾਡੇ ਪਰਿਵਾਰ ਦਾ ਵੀ ਬਹੁਤ ਖੁਸ਼ੀ ਦਾ ਮੌਕਾ ਸੀਗਾ ਉਹ।
ਕਿਵੇਂ ਦੇ ਪਲ ਬਿਤਾਏ ਹੈ ਦਿਲਜੀਤ ਹੋਣਾ ਨਾਲ, ਪਰਿਨੀਤੀ ਹੋਣਾ ਨਾਲ ਸੈੱਟ ਤੇ?
ਸੈੱਟ ਤੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਕਮਾਲ ਦਾ ਐਕਸਪੀਰੀਅੰਸ ਰਿਹਾ ਸਾਡਾ, ਕਿਉਂਕਿ ਦਿਲਜੀਤ ਭਾਜੀ ਵਰਗਾ ਮੈਂ ਬੰਦਾ ਨਹੀਂ ਦੇਖਿਆ ਹੁਣ ਤੱਕ ਇੰਡਸਟਰੀ 'ਚ, ਕਿਉਂਕਿ ਭਾਈ ਦਾ ਨੇਚਰ ਬਹੁਤ ਕਮਾਲ ਦਾ ਨੇਚਰ ਹੈ, ਈਵਨ ਪ੍ਰਨੀਤੀ ਜੀ ਦਾ ਵੀ। ਔਰ ਸੈੱਟ ਦੇ ਵਿੱਚ ਇਦਾਂ ਦਾ ਮਾਹੌਲ ਹੁੰਦਾ ਸੀ ਕਿ ਇੱਕ ਫਰੈਂਡਲੀ ਮਾਹੌਲ ਹੁੰਦਾ ਸੀ ਬੜਾ। ਜਦੋਂ ਸ਼ੂਟ ਖਤਮ ਹੋਣੀ ਤੇ ਗਾਣਾ ਵਜਾਣਾ ਹੋਣਾ, ਇੱਕ ਵਾਰੀ ਮੈਨੂੰ ਇਨਸੀਡੈਂਟ ਯਾਦ ਆ ਰਿਹਾ ਕਿ ਦਿਲਜੀਤ ਭਾਜੀ ਨੇ ਮੈਨੂੰ ਕਿਹਾ, ਬ੍ਰਦਰ ਨੇ ਦੱਸਿਆ, ਜਦੋਂ ਮੈਂ ਭਾਜੀ ਨੂੰ ਕਿਹਾ ਕਿ ਭਾਜੀ, ਮੈਂ ਐਕਟਿੰਗ ਦਾ ਸਾਨੂੰ ਹੁਣ ਪਹਿਲੀ ਵਾਰ ਮੌਕਾ ਮਿਲਿਆ, ਵੈਸੇ ਮੈਂ ਗਾਉਂਦਾ। ਤੇ ਭਾਈ ਬੜਾ ਹੈਰਾਨ ਹੋਏ, ਕਹਿੰਦੇ ਗਾਉਂਦਾ? ਕਹਿੰਦੇ ਫਿਰ ਬਾਜਾ ਕੋਲ ਹੀ ਪਿਆ ਸੀ, ਭਾਜੀ ਨੇ ਕਿਹਾ ਬਾਜਾ ਫੜ ਤੇ ਮੈਨੂੰ ਕੁਝ ਸੁਣਾ।
ਤੇ ਮੈਂ ਇੱਕਦਮ ਥੋੜ੍ਹਾ ਜਿਹਾ ਘਬਰਾ ਜਿਹਾ ਗਿਆ ਕਿਉਂਕਿ ਐਡੇ ਵੱਡੇ ਆਰਟਿਸਟ ਸਾਹਮਣੇ ਹੈਗੇ। ਤੇ ਭਾਜੀ ਨੇ ਕਿਹਾ, ਕਹਿੰਦੇ ਨਹੀਂ ਯਾਰ, ਕੋਈ ਵਧੀਆ, ਕਹਿੰਦੇ ਵਧੀਆ ਜਿਹਾ ਸੁਣਾ, ਕਹਿੰਦੇ ਆਪਾਂ ਬੜੀ ਦੇਰ ਤੋਂ ਕਹਿੰਦੇ ਕੰਮ ਕਰ ਰਹੇ ਹਾਂ ਤੇ ਸਾਡਾ ਸਟ੍ਰੈਸ ਹੋ ਗਿਆ। ਤੇ ਫਿਰ ਮੈਂ ਭਾਜੀ ਨੂੰ ਇੱਕ ਗਾਣਾ ਸੁਣਾਇਆ ਤੇ ਭਾਜੀ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਤੇ ਭਾਜੀ ਨੇ ਬਹੁਤ ਬਲੇਸਿੰਗਸ ਦਿੱਤੀ।
ਕਿਹੜਾ ਗੀਤ ਸੀ ਉਹ, ਪਲੀਜ਼?
ਜੀ, ਉਹ ਸੀਗਾ ਗਾਣਾ ਸੀਗਾ ਉਹ ਸਾਬਰ ਕੋਟੀ ਸਾਹਿਬ ਦਾ, ਕਿਉਂਕਿ ਮੈਂ ਉਹਨਾਂ ਦਾ ਵੀ ਬਹੁਤ ਵੱਡਾ ਫੈਨ ਆ। ਤੇ ਸਾਬਰ ਕੋਟੀ ਸਾਹਿਬ ਦਾ ਉਹ ਗਾਣਾ ਸੀਗਾ ਕਿ ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ ਹੈ, ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ, ਜਾ ਬੇਕਤਰੇ ਤੇਰੇ ਬਾਝੋਂ, ਜਾ ਬੇਕਤਰੇ ਤੇਰੇ ਬਾਝੋਂ ਜੀਣਾ ਸਿੱਖ ਲਿਆ, ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ, ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ।
ਉਹ ਇਹੋ ਜਿਹੀਆਂ ਆਵਾਜ਼ਾਂ, ਇਹੋ ਜਿਹੀਆਂ ਰੂਹਾਂ ਕਿ ਉਹਨਾਂ ਆਵਾਜ਼ਾਂ ਨੂੰ ਗਾਉਣਾ ਵੀ ਬਹੁਤ ਵੱਡੀ ਚੀਜ਼ ਹੈਗੀ ਹੈ, ਹੈ ਨਾ? ਉਹਨਾਂ ਵਰਗੇ ਲੈਜੈਂਡ ਜਿਹੜੇ ਹੈਗੇ ਉਹ ਕੋਈ ਨਹੀਂ ਹੈ, ਕੋਈ ਨਹੀਂ ਹੈ, ਹੈ ਨਾ? ਤੁਸੀਂ ਪਹਿਲਾਂ ਤੁਸੀਂ ਦੱਸਿਆ ਕਿ ਸ਼ੋਜ਼ ਵੀ ਤੁਸੀਂ ਕਰਦੇ ਰਹੇ ਹੋ, ਹੈ ਨਾ? ਸੂਫੀ ਨਾਈਟਸ ਤੁਸੀਂ ਕਰਦੇ ਰਹੇ ਹੋ। ਸੋ ਕਦੀ ਉਸ ਵੇਲੇ ਉਮੀਦ ਸੀ ਕਿ ਹਾਂ, ਇੱਕ ਦਿਨ ਇਹੋ ਜਿਹਾ ਵੀ ਆਏਗਾ, ਕੋਈ ਵੀਡੀਓ ਵਾਇਰਲ ਹੋ ਜਾਏਗੀ ਤੇ ਸਾਨੂੰ ਮੌਕਾ ਮਿਲ ਜੂਗਾ? ਉਮੀਦ ਸੀ ਕੋਈ?
ਉਮੀਦ ਤਾਂ ਨਹੀਂ ਇੱਦਾਂ ਦੀ ਕੋਈ ਸੀਗੀ, ਬਟ ਹਮੇਸ਼ਾ ਮਨ ਦੇ ਵਿੱਚ ਇਹੀ ਹੁੰਦਾ ਸੀ ਕਿ ਕਿਉਂਕਿ ਇੰਨਾ ਹਾਰਡ ਵਰਕ ਕਰ ਰਹੇ ਹਾਂ ਤਾਂ ਰੱਬ ਸਾਨੂੰ ਕਿਤੇ ਨਾ ਕਿਤੇ ਪਹੁੰਚਾਏ ਕਿਸੇ ਮੁਕਾਮ 'ਤੇ, ਕਿਉਂਕਿ ਹਰ ਇੱਕ ਦਾ ਡ੍ਰੀਮ ਹੁੰਦਾ ਹੈ ਬਾਲੀਵੁੱਡ 'ਤੇ ਜਾਣਾ, ਤੇ ਮਾਲਕ ਨੇ ਸਾਨੂੰ ਬਾਲੀਵੁੱਡ 'ਚ ਪਹੁੰਚਾਇਆ, ਇਹ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ ਤਾਂ। ਔਰ ਅੱਗੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਨਵਾਂ ਨਵਾਂ ਕੁਝ ਕਰ ਸਕੀਏ ਜ਼ਿੰਦਗੀ।
ਤੁਸੀਂ ਡਿਵੋਸ਼ਨਲ ਗੀਤ ਵੀ ਜਿਹੜੇ ਡਿਵੋਸ਼ਨਲ ਵੀ ਗਾਉਂਦੇ ਹੋ, ਹੈ ਨਾ? ਸੋ ਉਹਦੇ ਵਿੱਚ ਵੀ ਅੱਗੇ ਤੁਹਾਡੇ ਗੀਤ ਆ ਰਹੇ, ਆਪਣੇ ਕਮਰਸ਼ੀਅਲ ਗੀਤ ਵੀ ਆ ਰਹੇ ਤੁਹਾਡੇ?
ਹਾਂਜੀ, ਇੱਕ ਗਾਣਾ ਮੈਂ ਕਾਫੀ ਟਾਈਮ ਤੋਂ ਮੇਰਾ ਡ੍ਰੀਮ ਪ੍ਰੋਜੈਕਟ ਹੈ, ਉਹ ਮੈਂ ਕਰ ਰਿਹਾ, ਜਿਹੜਾ ਮੈਂ PTC ਦੇ ਨਾਲ ਜਿਨ੍ਹਾਂ ਦੀ ਮੇਰੀ ਗੱਲ ਚੱਲ ਰਹੀ ਹੈ, ਤੇ ਉਹ ਗਾਣਾ ਮੈਂ ਬੜੀ ਜਲਦੀ, ਈਵਨ ਇਸੇ ਸਾਲ ਦੇ ਅੰਦਰ ਉਹ ਗਾਣਾ ਮੈਂ ਰਿਲੀਜ਼ ਕਰਾਂਗਾ ਤੇ ਉਹਨੂੰ PTC ਉਹਨੂੰ ਰਿਲੀਜ਼ ਕਰੇਗਾ ਜੀ।
ਜਾਂਦੇ ਜਾਂਦੇ ਕੋਈ ਆਪਣਾ ਗੀਤ ਆਪਣੇ ਦਰਸ਼ਕਾਂ ਨੂੰ ਸੁਣਾਉਣਾ ਚਾਹੋ, ਜਿਸ ਗੀਤ ਤੋਂ ਸ਼ੁਰੂਆਤ ਕੀਤੀ ਆਪਣੇ ਕਰੀਅਰ ਦੀ।
ਹਾਂਜੀ, ਗਾਣਾ ਹੈਗਾ ਜੀ, ਮੈਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗਾ। ਹਾਂਜੀ, ਮਿਹਰਬਾਨੀ ਦੀ ਮੈਂ ਤੁਹਾਨੂੰ ਲਾਈਨਾਂ ਜ਼ਰੂਰ ਸੁਣਾ ਦਿੰਦਾ। सांस लेने में जो आसानी है, सांस लेने में जो आसानी है, मेरे मौला की, मेरे मौला की मेहरबानी है, सांस लेने में जो आसानी है।
ਦੀਪ ਜੀ, ਬਹੁਤ ਸੋਹਣਾ ਤੁਸੀਂ ਗਾਉਂਦੇ ਹੋ, ਦੁਆਵਾਂ ਤੁਹਾਡੇ ਲਈ। ਇਹੀ ਉਮੀਦ ਕਰਦੇ ਹਾਂ ਕਿ ਜਿਵੇਂ ਚਮਕੀਲਾ ਦੇ ਵਿੱਚ ਇੱਕ ਤੁਹਾਨੂੰ ਬ੍ਰੇਕ ਮਿਲਿਆ ਹੈ, ਉਸ ਤਰੀਕੇ ਨਾਲ ਬਾਲੀਵੁੱਡ ਦੀਆਂ, ਜੋ ਕਿ ਤੁਸੀਂ ਨਹੀਂ ਵੀ ਸੋਚਿਆ ਕਿ ਫਿਲਮਾਂ 'ਚ ਕੰਮ ਕਰਨਾ, ਬਟ ਤੁਹਾਨੂੰ ਮਿਲ ਰਿਹਾ ਹੈ। ਅੱਗੇ ਆਉਣ ਵਾਲੀਆਂ ਬਾਲੀਵੁੱਡ ਦੀਆਂ ਫਿਲਮਾਂ ਹੋਣ ਚਾਹੇ ਪੰਜਾਬੀ ਹੋਣ, ਤੁਹਾਨੂੰ ਉਹ 'ਚ ਐਕਟ ਕਰਨ ਦਾ ਮੌਕਾ ਵੀ ਮਿਲੇ ਤੇ ਪਲੇਬੈਕ ਸਿੰਗਿੰਗ ਦਾ ਵੀ ਮੌਕਾ ਮਿਲੇ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
Thank you so much ਜੀ, ਤੁਸੀਂ ਇੰਨੀ ਬਲੇਸਿੰਗਸ ਦਿੱਤੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਔਰ ਜਿੰਨੇ ਸਰੋਤੇ ਜਗਬਾਣੀ ਦੇਖ ਰਹੇ ਹੈ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
Thank you so much. So ਇਹ ਸਨ ਸਾਡੇ ਨਾਲ ਦੀਪ। ਉਮੀਦ ਕਰਦੇ ਹਾਂ ਇਹ ਗੱਲਬਾਤ ਤੁਹਾਨੂੰ ਵਧੀਆ ਲੱਗੀ ਹੋਵੇਗੀ ਔਰ ਦੀਪ ਜੀ ਦੀ ਜਿਹੜੀ ਗਾਇਕੀ ਹੈ, ਜਿਹੜਾ ਸੂਫੀਆਨਾ ਅੰਦਾਜ਼ ਉਹਨਾਂ ਦਾ, ਉਹ ਵੀ ਵਧੀਆ ਲੱਗਿਆ ਹੋਵੇਗਾ। ਅਗਲੀ ਵਾਰ ਮਿਲਦੇ ਹਾਂ, ਉਦੋਂ ਤੱਕ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।